ਪੰਚਾਇਤ ਨੇ ਬਹੁਤ ਵਧੀਆ ਕੀਤਾ। ਜਿਹੜੇ ਕਿ ਚਾਈਨਾ ਡੋਰ ਹੈ ਜਾਂ ਪਤੰਗ ਉਡਾਉਂਦੇ ਨੇ, ਇਹਦੇ ਨਾਲ ਬਹੁਤ ਹਾਦਸੇ ਹੋ ਰਹੇ ਨੇ। ਜਿਵੇਂ ਵਹੀਕਲ ਜਾਂਦੇ ਨੇ ਹੈ ਨਾ, ਅਤੇ ਕਿਸੇ ਦੇ ਗਲ 'ਚ ਫਸ ਜਾਂਦੀ ਹੈ। ਅਤੇ ਅੱਜ ਆਪਾਂ ਨਿਊਜ਼ ਵੀ ਦੇਖਦੇ ਆਂਗੇ, ਰੋਜ਼ ਹੀ ਨਵੀਂ ਨਵੀਂ ਨਿਊਜ਼ ਆਉਂਦੀ ਹੈਗੀ ਵੀ ਕਿੰਨੀ ਕਤਲ ਹੋ ਰਹੇ ਨੇ। ਇਹ ਸਾਡੀ ਪੰਚਾਇਤ ਨੇ ਬਹੁਤ ਵਧੀਆ ਫੈਸਲਾ ਲਿਆ ਇਸ ਦੇ ਲਈ। ਪੰਛੀਆਂ ਦਾ ਵੀ ਨੁਕਸਾਨ ਹੈ ਇਸ ਦੇ ਨਾਲ, ਪੰਛੀ ਬਹੁਤ ਘੱਟ ਰਹੇ ਨੇ ਅਤੇ ਇਹ ਪੇਰੈਂਟਸ ਨੂੰ ਵੀ ਸਮਝਣਾ ਚਾਹੀਦਾ ਅਤੇ ਆਪਣੇ ਬੱਚਿਆਂ ਨੂੰ ਸਮਝਾਉਣਾ ਚਾਹੀਦਾ ਹੈ। ਅੱਜ ਦੇ ਬੱਚੇ ਬਹੁਤ ਮੰਨ ਲਓ ਵੀ ਆਪਣਾ ਐਜੂਕੇਟਡ ਨੇ ਹੈ ਨਾ, ਉਹਨਾਂ ਨੂੰ ਖੁਦ ਸਮਝਣਾ ਚਾਹੀਦਾ ਵੀ ਸਾਨੂੰ ਪਤੰਗ ਨਹੀਂ ਉਡਾਉਣੇ ਚਾਹੀਦੇ। ਅਤੇ ਬੱਚਿਆਂ ਦਾ ਥੋੜ੍ਹੇ ਟਾਈਮ ਲਈ ਮਨੋਰੰਜਨ ਹੁੰਦਾ, ਪਰ ਇਸ ਦੇ ਪਿੱਛੇ ਕਈ ਨੁਕਸਾਨ ਹੋ ਜਾਂਦੇ ਨੇ, ਇਸ ਲਈ ਬੱਚਿਆਂ ਨੂੰ ਵੀ ਆਪ ਸਮਝਣਾ ਚਾਹੀਦਾ। ਠੀਕ। ਹੋਰ ਪੰਚਾਇਤਾਂ ਨੂੰ ਵੀ ਇਸ ਦੇ ਪਿੱਛੇ ਕੰਮ ਕਰਨਾ ਚਾਹੀਦਾ, ਜਿਸ ਤਰੀਕੇ ਨਾਲ ਸਾਡੀ ਪੰਚਾਇਤ ਨੇ ਕੰਮ ਕੀਤਾ, ਅਤੇ ਸਭ ਨੂੰ ਸਮਝਣਾ ਚਾਹੀਦਾ ਜੀ।
ਵਧੀਆ ਉਪਰਾਲਾ ਹੈ ਜੀ, ਇਹ ਲੱਗਣੀ ਵੀ ਚਾਹੀਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਆਪਣੇ ਤੁੰਗਾ ਪਿੰਡ ਦੇ ਵਿੱਚ ਵੀ ਹਾਦਸਾ ਵਾਪਰਿਆ ਬੱਚੇ ਨਾਲ, ਤੇ ਖਾਸ ਕਰਕੇ ਮੋਟਰਸਾਈਕਲਾਂ ਤੇ ਜਦੋਂ ਜਾਂਦੇ ਆਂਗੇ ਆਪਣੇ ਗਲਾਂ ਦੇ ਵਿੱਚ ਪੈ ਜਾਂਦੀ ਹੈ, ਉਹ ਬਹੁਤ ਨੁਕਸਾਨ ਕਰਦੀ ਹੈ ਜੀ। ਗਲੇ ਵੀ ਕਟੇ ਨੇ ਇੱਕ ਦੋ ਥਾਂ ਤੇ, ਇੱਕ ਲੇਡੀਜ਼ ਦਾ ਵੀ ਕਟਿਆ, ਇੱਕ ਬੰਦੇ ਦਾ ਕਟਿਆ ਜੀ। ਸੋ ਖਾਸ ਕਰਕੇ ਬੰਦ ਹੋਣੀ ਚਾਹੀਦੀ ਹੈ ਜੀ ਚਾਈਨਾ ਡੋਰ, ਤੇ ਬਹੁਤ ਵਧੀਆ ਉਪਰਾਲਾ ਜੀ, ਸਾਰੀਆਂ ਪੰਚਾਇਤਾਂ ਨੂੰ ਪਾਉਣਾ ਚਾਹੀਦਾ। ਇਹਦੇ ਨਾਲ ਪੰਛੀ ਵੀ ਜ਼ਖਮੀ ਹੁੰਦੇ ਨੇ ਜੀ, ਪੰਛੀਆਂ ਦਾ ਵੀ ਬਹੁਤ ਨੁਕਸਾਨ ਹੁੰਦਾ ਹੈ ਤੇ ਹਰ ਸਾਲ ਹੁੰਦਾ ਜੀ। ਪ੍ਰਸ਼ਾਸਨ ਹਰ ਵਾਰ ਕਹਿ ਦਿੰਦਾ ਹੈਗਾ ਵੀ ਇਹ ਬੰਦ ਹੋਣੀ ਚਾਹੀਦੀ ਹੈ, ਪਰ ਉਹਦੇ ਕੋਈ ਕਾਰਵਾਈ ਕੋਈ ਨਹੀਂ ਹੁੰਦੀ ਤੇ ਨਾ ਹੀ ਇਹ ਬੰਦ ਹੁੰਦੀ ਹੈਗੀ। ਖਾਸ ਕਰਕੇ ਆਪਾਂ ਇਹ ਕਹਿਣਾ ਵੀ ਸਰਕਾਰ ਵੀ ਇਹਦੇ ਤੇ ਸਖਤ ਫੈਸਲਾ ਲਵੇ, ਇਹ ਬੰਦ ਹੋਣੀ ਚਾਹੀਦੀ ਹੈ ਚਾਈਨਾ ਡੋਰ ਖਾਸ ਕਰਕੇ।
ਬਹੁਤ ਵਧੀਆ ਸ਼ਲਾਘਾਯੋਗ ਜਿਹੜਾ ਕਦਮ ਉਠਾਇਆ ਪੰਚਾਇਤ ਨੇ, ਬਹੁਤ ਵਧੀਆ ਹੈ। ਦੇਖੋ, ਪਿੰਡ ਸਹਿਯੋਗ ਦੇ ਰਿਹਾ, ਦੁਕਾਨਦਾਰ ਵੀ ਬਹੁਤ ਵਧੀਆ ਸਹਿਯੋਗ ਦੇ ਰਹੇ ਨੇ ਸਾਡੇ। ਕੋਈ ਵੀ ਕਹਿੰਦੇ ਵੀ ਨਹੀਂ, ਅਸੀਂ ਪਹਿਲਾਂ ਵੀ ਨਹੀਂ ਵੇਚਦੇ ਸੀਗੇ ਤੇ ਹੁਣ ਵੀ ਕਹਿੰਦੇ। ਦੇਖੋ ਜੀ, ਇਹਦੇ ਨਾਲ ਬਹੁਤ ਨੁਕਸਾਨ ਹੋ ਰਹੇ ਨੇ। ਦੇਖੋ, ਇੱਕ ਲੇਡੀ ਦਾ ਗਲਾ ਕੱਟਿਆ ਗਿਆ, ਬੱਚੇ ਦੀ ਵੀ ਕਿਤੇ ਡੈਥ ਹੋਈ ਹੈ, ਬਾਕੀ ਹੋਰ ਬਹੁਤ ਨੁਕਸਾਨ, ਪੰਛੀਆਂ ਦੇ ਬਹੁਤ ਨੁਕਸਾਨ ਹੋ ਰਹੇ ਨੇ। ਦੇਖੋ, ਇਹ ਆਪਾਂ ਤਾਂ ਕਹਿੰਦੇ ਜੀ ਧੜੇਬਾਜ਼ੀ ਤੋਂ ਉੱਠ ਕੇ ਹਰ ਪਿੰਡ ਨੂੰ, ਹਰ ਪੰਚਾਇਤ ਨੂੰ ਇਹ ਕੰਮ ਕਰਨਾ ਚਾਹੀਦਾ ਜੀ। ਇਹ ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜੀ ਪੰਚਾਇਤ ਦਾ।
ਕਿੰਨਾ ਕੁ ਨੁਕਸਾਨ ਜਿਹੜਾ ਤੁਸੀਂ ਦੇਖਦੇ ਹੋ, ਕਿੰਨੇ ਕੁ ਨੁਕਸਾਨ
ਬਹੁਤ ਬਹੁਤ ਨੁਕਸਾਨ ਜੀ, ਘਰਾਂ ਦੇ ਘਰ ਉੱਜੜ ਰਹੇ ਨੇ ਜੀ। ਅਸੀਂ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ ਪੰਚਾਇਤ ਇਹ।
ਸਹਿਯੋਗ ਦਿਓਗੇ?
ਪੂਰਾ ਸਹਿਯੋਗ ਹੈ ਜੀ ਸਾਡੇ ਪਿੰਡ ਦਾ।
ਅਸੀਂ ਤਾਂ ਵਧੀਆ ਕਹਿੰਦੇ ਹਾਂ ਜੀ, ਪੰਚਾਇਤ ਨੇ ਮਤਾ ਪਾਇਆ, ਬੰਦ ਕਰੇ ਨੇ ਪਤੰਗ। ਗਲਤ ਚੀਜ਼ ਹੈ ਜੀ ਇਹ, ਵਰਤਣੀ ਨਹੀਂ ਚਾਹੀਦੀ, ਨਾ ਵੇਚਣੀ ਚਾਹੀਦੀ ਜੀ। ਅਸੀਂ ਥੋੜ੍ਹਾ ਬਹੁਤਾ ਪਹਿਲਾਂ ਵੇਚਦੇ ਸੀ ਸਿੰਪਲ ਪਤੰਗ ਜੀ, ਪਰ ਹੁਣ ਅੱਗੇ ਤੋਂ ਉਹ ਵੀ ਨਹੀਂ ਵੇਚਾਂਗੇ ਜੀ। ਬਹੁਤ ਵਧੀਆ ਉਪਰਾਲਾ ਜੀ ਪੰਚਾਇਤ ਦਾ। ਬਹੁਤ ਘਟਨਾਵਾਂ ਹੋ ਰਹੀਆਂ ਨੇ ਜੀ, ਕੱਲੇ ਕੱਲੇ ਬੱਚੇ ਮਰ ਰਹੇ ਨੇ ਜੀ ਇਸ ਦੁਰਘਟਨਾ ਨਾਲ। ਕਈ ਪਿੰਡਾਂ ਦੀਆਂ ਆਪਾਂ ਖਬਰਾਂ ਸੁਣਦੇ ਹਾਂ ਜੀ। ਬਹੁਤ ਵਧੀਆ ਚੀਜ਼ ਹੈ। ਮੋਟਰਸਾਈਕਲ ਤੇ ਬਹੁਤ ਦੁਰਘਟਨਾ ਹੁੰਦੀਆਂ ਨੇ ਚਾਈਨਾ ਡੋਰ ਨਾਲ, ਪੰਛੀ ਵੀ ਇਹਦੇ ਨਾਲ ਮਾਰੇ ਜਾਂਦੇ ਨੇ ਜੀ। ਪ੍ਰਸ਼ਾਸਨ ਨੂੰ ਚਾਹੀਦਾ ਵੀ ਇਸ ਦੇ ਉੱਤੇ ਕੋਈ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਸਹਿਮਤ ਹੋ ਮੈਂ ਪੰਚਾਇਤ ਦੇ ਮਤੇ ਨਾਲ?
ਹਾਂ ਜੀ ਹਾਂ, ਫੁੱਲ ਸਹਿਮਤ ਹਾਂ ਜੀ ਅਸੀਂ।
ਇਹ ਪਤੰਗ ਦਾ ਚੜਾਉਣ ਦਾ ਜੀ, ਵੀ ਪਤੰਗ ਨਾ ਚੜਾਓ, ਕਿਉਂਕਿ ਇਹਦੇ ਨਾਲ ਪਤੰਗ ਕੋਈ ਇਹ ਚੌਲਾੜ ਨਹੀਂ ਹੈਗਾ, ਇਹਦੇ ਨਾਲ ਜਾਨਾਂ ਵੀ ਜਾਂਦੀਆਂ ਨੇ। ਕਿਉਂ ਬੱਚੇ ਪਤੰਗ ਚੜਾਈ ਜਾਂਦੇ ਨੇ, ਅਸਮਾਨ ਵੱਲ ਨਿਗਾਹ ਹੁੰਦੀ ਹੈ ਉਹਨਾਂ ਦੀ ਤੇ ਪਿੱਛੇ ਹਟੀ ਜਾਂਦੇ ਨੇ, ਪਿੱਛੇ ਜੰਗਲਾ ਵਗੈਰਾ ਨਹੀਂ ਹੁੰਦਾ ਤਾਂ ਡਿੱਗ ਜਾਂਦੇ ਨੇ, ਉਹਨਾਂ ਨਾਲ ਸੱਟਾਂ ਵੀ ਵੱਜਦੀਆਂ ਨੇ, ਇੱਕ ਦੋ ਮੌਤਾਂ ਵੀ ਹੋਈਆਂ ਨੇ। ਇਸ ਕਰਕੇ ਜੀ ਅਸੀਂ ਨੇ ਮਤਾ ਪਾਇਆ।
ਦਿਮਾਗ 'ਚ ਕਿਸ ਤਰ੍ਹਾਂ ਆਇਆ ਵੀ ਇਹ ਮਤਾ ਪਾਇਆ ਜਾਣਾ ਚਾਹੀਦਾ ਜਾਂ ਮਤੇ ਨਾਲ ਹੱਲ ਹੋ ਸਕਦਾ?
ਦੇਖੋ ਜੀ, ਅਸੀਂ ਦੇਖਿਆ ਟੀਵੀਆਂ ਤੇ ਲਾ ਲਓ, ਮੋਬਾਈਲਾਂ ਤੇ ਲਾ ਲਓ, ਦੇਖਦੇ ਹਾਂ ਵੀ ਇੱਥੇ ਫਲਾਣੇ ਦੀ ਗਲਾ ਕੱਟਿਆ ਗਿਆ, ਉਹਦੀ ਮੌਤ ਹੋ ਗਈ, ਫਲਾਣਾ ਬੱਚਾ, ਇੱਕ ਇਕੱਲਾ ਹੀ ਬੱਚਾ ਸੀਗਾ ਜੀ ਸੰਗਰੂਰ ਜ਼ਿਲ੍ਹੇ, ਉਹ ਮਰ ਗਿਆ, ਲੁਧਿਆਣੇ ਤੇ ਹੋ ਗਿਆ ਜੀ ਇੱਕ ਹਾਦਸਾ, ਉਹਦੇ ਕਰਕੇ ਜੀ ਅਸੀਂ ਨੇ ਦੇਖ ਕੇ ਮਤਾ ਪਾਇਆ।
ਤਾਂ ਹੁਣ ਇਹ ਕਦੋਂ ਤੱਕ ਮਤਾ ਜਿਹੜਾ ਰਹੂਗਾ?
ਹਰ ਸਾਲੇ ਪਾਵਾਂਗੇ ਸਰ, ਹਰ ਸਾਲੇ ਪਾਵਾਂਗੇ। ਕਿਉਂ ਹੋਰ ਪੰਚਾਇਤਾਂ ਨੂੰ ਵੀ ਬੇਨਤੀ ਕਰਦੇ ਅਸੀਂ ਤਾਂ ਵੀ ਸਾਰੀਆਂ ਪੰਚਾਇਤਾਂ ਇਹ ਉਪਰਾਲਾ ਕਰਨ ਵੀ ਮਤੇ ਪਾਓ ਵੱਧ ਤੋਂ ਵੱਧ। ਕਿੰਨੀ ਕੁ ਆਮਦਨ ਹੁੰਦੀ ਹੈ ਇਹਦੇ ਨਾਲ, ਪਰ ਜਾਨ ਦੇਖੋ ਕਿੰਨੇ ਉਹਦੀ ਚਲੀ ਜਾਂਦੀ ਹੈ।
ਦੁਕਾਨਦਾਰਾਂ ਨਾਲ ਵੀ ਗੱਲ ਹੋਈ ਹੈ?
ਦੁਕਾਨਦਾਰਾਂ ਨਾਲ ਹੋਈ ਨਹੀਂ, ਜਾ ਕੇ ਬੰਦ ਕਰਾ, ਅਨਾਉਂਸਮੈਂਟ ਕਰਵਾਤੀ, ਜਾ ਕੇ ਸਭ ਕੁਝ ਬੰਦ ਕਰਵਾ ਦਾਂਗੇ ਜੀ ਉਹਨਾਂ ਦਾ, ਵੀ ਇਹ ਤੋਂ ਬਾਅਦ ਪਤੰਗ ਨਹੀਂ ਵੇਚਣਾ, ਡੋਰ ਨਹੀਂ ਵੇਚਣੀ। ਤੇ ਹੋਰ ਜੋ ਵੀ ਸਟਾਕ ਕਿਸੇ ਦਾ ਬਚਦਾ ਆਪਦਾ ਵੀ ਮੋੜੋ, ਕਿਤੇ ਸੁੱਟ ਕੇ ਆਓ, ਅੱਗ ਲਾਓ ਇਹਨੂੰ।
ਜੇਕਰ ਕੋਈ ਤੋੜਦਾ ਇਸ ਮਤੇ ਦੇ ਖਿਲਾਫ ਕੋਈ ਜਾਂਦਾ ਤਾਂ ਕਿਸ ਤਰ੍ਹਾਂ ਦੀ ਕਾਰਵਾਈ ਤੁਸੀਂ ਕਰੋਗੇ?
ਨਹੀਂ, ਕਾਰਵਾਈ ਕਰਾਂਗੇ ਜੀ, ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਹਾਂਜੀ।
ਠੀਕ।